ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਸਾਡੇ ਸਿਆਣੇ ਬਜ਼ੁਰਗ ਸਮਝਾਉਂਦੇ ਹੋਏ ਦੱਸਦੇ ਨੇ ਕਿ ਜਦੋਂ ਵੀ ਸਵੇਰੇ ਸਵੇਰ ਉੱਠਦਿਆਂ ਸਾਰ ਆਪਣੇ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਣਾ ਹੈ ਤਾਂ ਮੁੱਖ ਦਰਵਾਜ਼ਾ ਖੋਲ੍ਹਦੇ ਸਮੇਂ ਇਹ ਸ਼ਬਦ ਬੋਲੋ। ਨਾਲ ਨਾਲ ਇਹ ਤਿੰਨ ਗੱਲਾਂ ਪਰਮ ਪਿਤਾ ਪਰਮਾਤਮਾ ਨੂੰ ਜ਼ਰੂਰ ਕਹੋ, ਤਾਂ ਦੇਖਣਾ ਪੂਰੇ ਦਿਨ ਦੇ ਵਿੱਚ ਘਰ ਦੇ ਵਿੱਚ ਖੁਸ਼ੀਆਂ, ਬਰਕਤਾਂ, ਸੁੱਖ, ਸ਼ਾਂਤੀ ਬਣੀ ਰਹਿੰਦੀ ਹੈ। ਤਾਂ ਫਿਰ ਉਹ ਕਿਹੜਾ ਸ਼ਬਦ ਹੈ, ਕਿਹੜੀਆਂ ਤਿੰਨ ਗੱਲਾਂ ਨੇ ਜੋ ਆਪਾਂ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਕਰਨੀਆਂ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਤਾਂ ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਨੂੰ ਹਮੇਸ਼ਾ ਸਮਝਾਇਆ ਜਾਂਦਾ ਹੈ ਕਿ ਜੇਕਰ ਸਾਡੇ ਦਿਨ ਦੀ ਸ਼ੁਰੂਆਤ ਵਧੀਆ ਹੋਵੇ ਤਾਂ ਸਾਡਾ ਪੂਰਾ ਦਿਨ ਵਧੀਆ ਬੀਤਦਾ ਹੈ। ਇਸ ਕਰਕੇ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਨੂੰ ਵਧੀਆ ਬਣਾਉਣਾ ਹੈ। ਤਾਂ ਦਿਨ ਦੀ ਸ਼ੁਰੂਆਤ ਵਧੀਆ ਤਰੀਕੇ ਦੇ ਨਾਲ ਕਿੰਜ ਹੋਵੇਗੀ? ਜਦੋਂ ਸਵੇਰੇ ਉੱਠਦਿਆਂ ਸਾਰ ਪਹਿਲਾਂ ਆਪਾਂ ਵਾਹਿਗੁਰੂ ਜੀ ਦਾ ਨਾਮ ਜਪਾਂਗੇ। ਉੱਠਦਿਆਂ ਸਾਰ ਬਿਸਤਰ ਦੇ ਉੱਪਰ ਬੈਠਿਆਂ ਬੈਠਿਆਂ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਪੰਜ ਵਾਰ ਕਹਿ ਲਓ, ਪੰਜਾਹ ਵਾਰ ਕਹਿ ਲਓ, ਜਿੰਨੀ ਵਾਰ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹਾਂ। ਬਿਸਤਰ ਦੇ ਉੱਪਰ ਬੈਠਿਆਂ, ਬਿਨਾਂ ਨਹਾਤਿਆਂ, ਬਿਨਾਂ ਮੂੰਹ ਧੋਤਿਆਂ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਫਿਰ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸ਼ੁਕਰਾਨਾ ਕਾਹਦਾ ਕਰਨਾ? ਸੋਹਣੇ ਨਵੇਂ ਚੜ੍ਹੇ ਦਿਨ ਦਾ। ਹੇ ਸਤਿਗੁਰ ਸੱਚੇ ਪਾਤਸ਼ਾਹ, ਇਹ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ। ਫਿਰ ਆਪਣੇ ਸੋਹਣੇ ਸਰੀਰ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ। ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਹੈ ਕਿ ਤੁਸੀਂ ਇਹ ਸੋਹਣਾ ਸਰੀਰ ਮੈਨੂੰ ਬਖਸ਼ਿਆ, ਮੇਰੇ ਅੰਗ, ਮੇਰੇ ਪੈਰ ਸਹੀ ਸਲਾਮਤ ਚੱਲ ਰਹੇ ਨੇ, ਮੈਂ ਆਪਣੀ ਮਰਜ਼ੀ ਦੇ ਨਾਲ ਖਾ ਪੀ ਰਿਹਾ ਹਾਂ, ਆਪਣੀ ਮਰਜ਼ੀ ਦੇ ਨਾਲ ਕਿਤੇ ਵੀ ਜਾ ਸਕਦਾ ਹਾਂ। ਫਿਰ ਉਸ ਤੋਂ ਬਾਅਦ ਆਪਣੇ ਘਰ ਪਰਿਵਾਰ, ਆਪਣੇ ਬੱਚਿਆਂ ਦਾ ਜੋ ਵੀ ਮਾਲਕ ਨੇ ਦਾਤਾਂ ਬਖਸ਼ੀਆਂ ਨੇ, ਉਹਨਾਂ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ। ਉਸ ਤੋਂ ਬਾਅਦ ਆਪਣੇ ਬਿਸਤਰ ਤੋਂ ਪੈਰ ਥੱਲੇ ਲਾਉਣਾ। ਫਿਰ ਜੇਕਰ ਇਸ਼ਨਾਨ ਕਰ ਸਕਦੇ ਹਾਂ ਤਾਂ ਸਭ ਤੋਂ ਵਧੀਆ ਗੱਲ। ਪਹਿਲੀ ਕੋਸ਼ਿਸ਼ ਇਸ਼ਨਾਨ ਦੀ ਹੋਵੇਗੀ। ਇਸ਼ਨਾਨ ਕਰਕੇ gurbani ਦਾ ਪਾਠ ਕਰਨਾ। ਜੋ ਵੀ ਤੁਹਾਡਾ ਨਿਤਨੇਮ ਹੈ, ਪੰਜ ਬਾਣੀਆਂ ਦਾ ਪਾਠ ਕਰਦੇ ਹੋ ਤਾਂ ਵੱਡੇ ਭਾਗ। ਜੇਕਰ ਪੰਜ ਬਾਣੀਆਂ ਦਾ ਪਾਠ ਨਹੀਂ ਕਰਦੇ ਤਾਂ ਜਪਜੀ ਸਾਹਿਬ ਜੀ ਦੀ ਬਾਣੀ, chaupai sahib ਜੀ ਦਾ ਪਾਠ ਅਤੇ ਛੇ ਪੌੜੀਆਂ ਆਨੰਦ ਸਾਹਿਬ ਤਾਂ ਜ਼ਰੂਰ ਕਰਨਾ ਚਾਹੀਦਾ ਹੈ।
ਜੇਕਰ ਇਸ਼ਨਾਨ ਨਹੀਂ ਕਰ ਸਕਦੇ ਤਾਂ ਚੰਗੀ ਤਰ੍ਹਾਂ ਆਪਣੇ ਹੱਥ, ਪੈਰ, ਮੂੰਹ ਧੋ ਕੇ gurbani ਦਾ ਪਾਠ ਕਰ ਲੈਣਾ ਚਾਹੀਦਾ ਹੈ। ਫਿਰ ਉਸ ਤੋਂ ਬਾਅਦ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ ਅਤੇ ਜਦੋਂ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਣਾ ਹੈ, ਉਦੋਂ ਵੀ ਸਿੱਧਾ ਹੀ ਜਾ ਕੇ ਕਹਿੰਦੇ ਘਰ ਦਾ ਦਰਵਾਜ਼ਾ ਨਹੀਂ ਖੋਲ੍ਹਣਾ ਚਾਹੀਦਾ। ਉੱਥੇ ਜਾ ਕੇ ਵੀ ਸ਼ਬਦ ਦਾ ਜਾਪ ਕਰਕੇ ਅਸੀਂ ਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਉਹ ਦਰਵਾਜ਼ਾ ਖੋਲ੍ਹਦਿਆਂ ਖੋਲ੍ਹਦਿਆਂ ਹੀ ਆਪਾਂ ਕਰ ਸਕਦੇ ਹਾਂ, ਕਿਉਂਕਿ ਕਹਿੰਦੇ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਵੀ ਬੀਬੀਆਂ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਦੀਆਂ ਸਨ ਤਾਂ ਖੋਲ੍ਹਦਿਆਂ ਸਾਰ ਉਹਨਾਂ ਨੇ ਵਾਹਿਗੁਰੂ ਜੀ ਦੇ ਨਾਲ ਕੁਝ ਗੱਲਾਂ ਕਰਨੀਆਂ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਅਤੇ ਸਭ ਤੋਂ ਪਹਿਲਾਂ ਆਪਣੇ ਘਰ ਦੇ ਬੂਹੇ ਦੀ ਸਾਫ਼ ਸਫਾਈ ਕਰਨੀ। ਦਰਵਾਜ਼ੇ ਦੀ ਸਾਫ਼ ਸਫਾਈ ਕਰਕੇ ਉੱਥੇ ਤੇਲ ਚੋਂਦੀਆਂ ਸਨ। ਦੋਵਾਂ ਪਾਸਿਆਂ 'ਤੇ ਥੋੜ੍ਹਾ ਥੋੜ੍ਹਾ ਤੇਲ ਚੋ ਦੇਣਾ, ਕਿਉਂਕਿ ਉਹ ਮੰਨਦੀਆਂ ਸੀ ਕਿ ਜਦੋਂ ਆਪਾਂ ਸਵੇਰੇ ਸਵੇਰ ਉੱਠ ਕੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਕਰਦੇ ਹਾਂ, ਤੇਲ ਚੋਂਦੇ ਹਾਂ, ਤਾਂ ਇਹਦਾ ਮਤਲਬ ਕਿ ਅਸੀਂ ਨਵੇਂ ਦਿਨ ਦਾ ਸਵਾਗਤ ਕਰ ਰਹੇ ਹਾਂ। ਅਤੇ ਉਹ ਕਹਿੰਦੇ ਕਿ ਜਦੋਂ ਅਸੀਂ ਇਹ ਕੰਮ ਕਰਦੇ ਸਾਂ ਤਾਂ ਸਾਡੇ ਮਨ ਦੇ ਵਿੱਚ ਇੱਕ ਵਿਸ਼ਵਾਸ, ਇੱਕ ਭਰੋਸਾ ਬਣ ਜਾਂਦਾ ਸੀ ਕਿ ਹੁਣ ਅਸੀਂ ਇਹ ਨਵੇਂ ਦਿਨ ਦਾ ਸਵਾਗਤ ਹੁਣ ਅਸੀਂ ਨਵੇਂ ਦਿਨ ਦਾ ਸਵਾਗਤ ਕਰ ਰਹੇ ਹਾਂ ਸਵਾਗਤ ਕਰ ਰਹੇ ਹਾਂ ਸਾਰਾ ਦਿਨ ਸਾਡੇ ਘਰ ਸੁੱਖ ਸ਼ਾਂਤੀ ਰਹੇਗੀ। ਕਿਉਂਕਿ ਜਦੋਂ ਸਵੇਰੇ ਸਵੇਰ ਉੱਠਦਿਆਂ ਸਾਰ ਹੀ ਚੰਗੇ ਵਿਚਾਰਾਂ ਦੇ ਨਾਲ, ਚੰਗੀ ਭਾਵਨਾ ਦੇ ਨਾਲ ਦਿਨ ਦੀ ਸ਼ੁਰੂਆਤ ਕੀਤੀ ਤਾਂ ਫਿਰ ਆਪਾਂ ਪੂਰੇ ਦਿਨ ਉਹ ਚੰਗੇ ਵਿਚਾਰ, ਚੰਗੀ ਉਹ ਚੰਗੀ ਸ਼ੁਰੂਆਤ ਦੇ ਨਾਲ ਰਹਿੰਦੀ ਹੈ। ਇਸ ਕਰਕੇ ਭੈਣਾਂ ਕਹਿੰਦੀਆਂ ਕਿ ਸਾਰਾ ਦਿਨ ਖੁਸ਼ ਰਹਿਣਾ ਚਾਹੀਦਾ ਹੈ। ਅਸੀਂ ਆਪਣੇ ਘਰ ਦੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਕਰੀਦਾ ਸੀ। ਅੱਜ ਦੇ ਸਮੇਂ ਵਾਂਗ ਪਹਿਲੇ ਸਮਿਆਂ ਦੇ ਵਿੱਚ ਡਿਪਰੈਸ਼ਨ ਨਹੀਂ ਸੀ, ਨਿੱਕੀ ਨਿੱਕੀ ਗੱਲ 'ਤੇ ਚਿੰਤਾ ਨਹੀਂ ਸੀ, ਬਲਕਿ ਅੱਜ ਦੇ ਨਾਲੋਂ ਕੰਮ ਜ਼ਿਆਦਾ ਸਨ ਅਤੇ ਸਾਰੇ ਹੀ ਕੰਮ ਹੱਥੀਂ ਕੀਤੇ ਜਾਂਦੇ ਸੀ। ਕਹਿੰਦੇ ਸ਼ਾਇਦ ਇਸੇ ਕਰਕੇ ਜ਼ਿਆਦਾ ਕੰਮ ਸਨ ਤਾਂ ਸਾਡਾ ਮਨ ਵੀ ਖੁਸ਼ ਰਹਿੰਦਾ ਸੀ, ਕਿਉਂਕਿ ਕੰਮ ਕਰਦਿਆਂ ਹੋਇਆਂ ਵਾਹਿਗੁਰੂ ਜੀ ਦਾ ਨਾਮ ਜਪਦੇ ਰਹਿਣਾ, gurbani ਦਾ ਜੇ ਕੋਈ ਵੀ ਸ਼ਬਦ ਪਾਠ ਕੰਠ ਹੋਣਾ ਤਾਂ ਉਹ ਜਾਪ ਕਰਦੇ ਰਹਿਣਾ, ਆਪਣੇ ਘਰ ਦੇ ਕੰਮ ਕਾਰ ਕਰਨੇ। ਪਹਿਲੇ ਸਮਿਆਂ ਸਾਂਝੇ ਚੁੱਲ੍ਹੇ ਸਨ, ਸਾਂਝੇ ਪਰਿਵਾਰ ਸਨ, ਇਸ ਕਰਕੇ ਟੋਕਰਾ ਭਰ ਭਰ ਰੋਟੀਆਂ ਪਕਾਈਆਂ ਜਾਂਦੀਆਂ, ਵੱਡੇ ਵੱਡੇ ਵਿਹੜੇ ਸਨ ਜਿਨ੍ਹਾਂ ਦੀ ਸਾਫ਼ ਸਫਾਈ ਆਪਣੇ ਹੱਥੀਂ ਕੀਤੀ ਜਾਂਦੀ ਅਤੇ ਕਹਿੰਦੇ ਪੂਰਾ ਕੰਮ ਕਰਦਿਆਂ ਹੋਇਆਂ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹਿੰਦਾ ਸੀ। ਸ਼ਾਇਦ ਇਸੇ ਕਰਕੇ ਹੀ ਪਹਿਲੇ ਸਮਿਆਂ ਦੇ ਵਿੱਚ ਇੱਕੋ ਛੱਤ ਹੇਠਾਂ ਦਸ ਟੱਬਰ ਜੀ ਇਕੱਠੇ ਰਹਿੰਦੇ ਸਨ ਅਤੇ ਉਹਨਾਂ ਦੇ ਵਿੱਚ ਪਿਆਰ ਮੁਹੱਬਤ ਵੀ ਅੱਜ ਨਾਲੋਂ ਕਿਤੇ ਜ਼ਿਆਦਾ ਸੀ, ਜੇ ਪਹਿਲੇ ਸਮਿਆਂ ਦੇ ਮੁਕਾਬਲੇ ਅੱਜ ਦੇਖਿਆ ਜਾਵੇ।
ਅੱਜ ਘਰ ਵੱਡੇ ਨੇ ਅਤੇ ਵੱਡੇ ਘਰ ਦੇ ਵਿੱਚ ਵੀ ਰਹਿੰਦੇ ਹੋਏ ਤਿੰਨ ਚਾਰ ਜੀਅ ਉਹਨਾਂ ਦਾ ਹੀ ਆਪਸ ਦੇ ਵਿੱਚ ਬਣਦੀ ਨਹੀਂ। ਹਰ ਇੱਕ ਬੰਦਾ ਆਪੋ ਆਪਣੇ ਅਲੱਗ ਕਮਰੇ ਦੇ ਵਿੱਚ ਬੈਠਣਾ ਪਸੰਦ ਕਰਦਾ ਹੈ। ਸੋ ਪਹਿਲੇ ਸਮਿਆਂ ਦੇ ਵਿੱਚ ਇਹ ਪਿਆਰ, ਮੁਹੱਬਤ, ਏਕਤਾ, ਸੁੱਖ, ਸ਼ਾਂਤੀ, ਸਹਿਣਸ਼ੀਲਤਾ, ਨਿਮਰਤਾ, ਬਰਕਤ ਇਸੇ ਕਰਕੇ ਸੀ ਕਿਉਂਕਿ ਹਰ ਇੱਕ ਕੰਮ ਦੇ ਵਿੱਚ ਰੱਬ ਦਾ ਨਾਮ ਐਡ ਕੀਤਾ ਜਾਂਦਾ ਸੀ। ਰੱਬ ਦਾ ਨਾਮ ਲੈਂਦਿਆਂ ਹੋਇਆਂ, ਵਾਹਿਗੁਰੂ ਜੀ ਦਾ ਜਾਪ ਕਰਦਿਆਂ ਹੋਇਆਂ ਰੋਟੀ ਪਾਣੀ ਪਕਾਉਣਾ, ਵਾਹਿਗੁਰੂ ਜੀ ਦਾ ਜਾਪ ਕਰਦਿਆਂ ਘਰ ਦੇ ਕੰਮਕਾਰ ਕਰਨੇ, ਵਾਹਿਗੁਰੂ ਜੀ ਦਾ ਜਾਪ ਕਰਦਿਆਂ ਮਾਲ ਡੰਗਰ ਸਾਂਭਣਾ। ਅਤੇ ਅੱਜ ਕੰਮ ਘੱਟ ਨੇ ਅਤੇ ਜਿੰਨੇ ਕੁ ਕੰਮ ਹੈ ਉਹਨਾਂ ਨੂੰ ਕਰਦਿਆਂ ਹੋਇਆਂ ਵੀ ਕਈ ਭੈਣ ਭਰਾ ਉਹਨਾਂ ਕੰਮਾਂ ਨੂੰ ਖਿਝ ਖਿਝ ਕੇ ਕਰਦੇ ਨੇ, ਭਾਵ ਕਿ ਮਨ ਕਾਲਾ ਜਿਹਾ ਪੈ ਜਾਂਦਾ ਹੈ। ਤਾਂ ਉਹ ਜਿਹੜਾ ਮਨ ਦਾ ਕਾਲਾਪਨ ਹੈ ਉਹ ਸਾਨੂੰ ਬਹੁਤ ਨੁਕਸਾਨ ਪਹੁੰਚਾਉਂਦਾ ਹੈ। ਖਾਸ ਕਰਕੇ ਭੈਣਾਂ ਦੇ ਮਨ ਸ਼ਾਂਤ ਹੋਣੇ ਬਹੁਤ ਜ਼ਰੂਰੀ ਨੇ। ਜਿਹੜੀਆਂ ਭੈਣਾਂ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਇਸੇ ਕਰਕੇ ਭੈਣਾਂ ਨੂੰ ਕਿਹਾ ਜਾਂਦਾ ਹੈ ਸਵੇਰੇ ਅੰਮ੍ਰਿਤ ਵੇਲੇ ਉੱਠੋ, ਕਿਉਂਕਿ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ, ਉੱਠਦਿਆਂ ਸਾਰ ਸਾਡੇ ਤਨ ਤੇ ਮਨ ਨੂੰ ਇੱਕ ਪਾਵਰ, ਇੱਕ ਊਰਜਾ, ਐਨਰਜੀ ਮਿਲਦੀ ਹੈ ਜੋ ਪੂਰਾ ਦਿਨ ਸਾਡੇ ਨਾਲ ਰਹਿੰਦੀ ਹੈ। ਸਵੇਰੇ ਉੱਠਣ ਕਰਕੇ ਸਾਡੇ ਮਨ ਦਾ ਕਾਲਾਪਨ ਦੂਰ ਹੁੰਦਾ ਹੈ, ਕਿਉਂਕਿ ਹਰ ਇੱਕ ਕੰਮ ਨੂੰ ਆਪਾਂ ਸਹੀ ਸਮੇਂ ਦੇ ਉੱਤੇ ਕਰ ਪਾਉਂਦੇ ਹਾਂ। ਪਰ ਜਦੋਂ ਲੇਟ ਉੱਠਦੇ ਹਾਂ ਤਾਂ ਲੇਟ ਉੱਠਣ ਦੇ ਕਾਰਨ ਆਪਣੇ ਕੰਮ ਦੀ ਟੈਨਸ਼ਨ, ਕੰਮਾਂ ਦਾ ਬੋਝ, ਫਿਰ ਭੱਜੇ ਫਿਰਦੇ ਹਾਂ ਅਤੇ ਮਨ ਵੀ ਕਾਲਾ ਪੈਣ ਲੱਗਦਾ ਹੈ। ਤਾਂ ਇਹ ਕਾਲਾਪਨ ਸਾਡੇ ਤਨ ਅਤੇ ਮਨ ਨੂੰ ਦੋਵਾਂ ਨੂੰ ਹੀ ਨੁਕਸਾਨ ਪਹੁੰਚਾਉਂਦਾ ਹੈ। ਸਵੇਰੇ ਸਵੇਰ ਉੱਠਣਾ, ਉੱਠਦਿਆਂ ਸਾਰ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਲੈਣਾ, ਵਾਹਿਗੁਰੂ ਜੀ ਦਾ ਨਾਮ ਜਪਣ ਤੋਂ ਬਾਅਦ ਇਸ਼ਨਾਨ ਕਰਕੇ gurbani ਦਾ ਪਾਠ ਕਰਕੇ ਫਿਰ ਆਪਣੇ ਘਰ ਦੇ ਕੰਮਾਂ ਨੂੰ ਹੱਥ ਪਾਉਣਾ। ਅਤੇ ਜਦੋਂ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਣਾ, ਉਦੋਂ ਵੀ ਦਰਵਾਜ਼ਾ ਖੋਲ੍ਹਦਿਆਂ ਖੋਲ੍ਹਦਿਆਂ ਮੂਲ ਮੰਤਰ ਦਾ ਜਾਪ ਕਰਨਾ, ਪਰਮਪਿਤਾ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ, ਸਤਿਗੁਰ ਸੱਚੇ ਪਾਤਸ਼ਾਹ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਤਿਗੁਰ ਸੱਚੇ ਪਾਤਸ਼ਾਹ ਜੀ ਜੋ ਜੀਅ ਵੀ ਇਸ ਘਰ ਦੇ ਵਿੱਚ ਆਵੇ ਖੁਸ਼ੀਆਂ ਲੈ ਕੇ ਆਵੇ, ਖੁਸ਼-ਖੁਸ਼ ਵਾਪਸ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਕੋਈ ਵੀ ਮਾੜੀ ਰੂਹ, ਮਾੜੀ ਸ਼ਕਤੀ, ਕੋਈ ਮਾੜੇ ਵਿਚਾਰਾਂ ਵਾਲਾ ਬੰਦਾ, ਉਹਨੂੰ ਤੁਸੀਂ ਘਰ ਦੇ ਬਾਹਰ ਹੀ ਰੋਕ ਲੈਣਾ। ਸਤਿਗੁਰ ਸੱਚੇ ਪਾਤਸ਼ਾਹ ਮੇਰੇ ਪੂਰੇ ਘਰ ਪਰਿਵਾਰ ਦੇ ਉੱਤੇ ਆਪਣੀ ਮਿਹਰ, ਆਪਣੀ ਕਿਰਪਾ ਬਣਾਈ ਰੱਖਣਾ। ਸਤਿਗੁਰ ਸੱਚੇ ਪਾਤਸ਼ਾਹ ਇਸ ਘਰ ਪਰਿਵਾਰ ਦੀ ਬਰਕਤ ਬਣਾਈ ਰੱਖਣੀ, ਘਰ ਪਰਿਵਾਰ ਤੇ ਜੀਆਂ ਦਾ ਪਿਆਰ, ਪ੍ਰੇਮ ਪਿਆਰ ਬਣਾਈ ਰੱਖਣਾ।
ਐਵੇਂ ਜੋ ਵੀ ਤੁਸੀਂ ਅਰਦਾਸ ਬੇਨਤੀ ਕਰਨੀ ਚਾਹੁੰਦੇ ਹੋ, ਜੋ ਵੀ ਪੂਰੇ ਦਿਨ ਦੇ ਵਿੱਚ ਆਪਣੇ ਲਈ ਚਾਹੁੰਦੇ ਹੋ, ਉਹ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦਿਆਂ ਸਾਰ ਹੀ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗੱਲਾਂ ਕਰ ਲੈਣੀਆਂ ਚਾਹੀਦੀਆਂ ਹਨ। ਕਿਉਂਕਿ ਜਦੋਂ ਸਵੇਰ ਸਵੇਰ ਆਪਾਂ ਇਸ ਤਰ੍ਹਾਂ ਆਪਣੇ ਦਿਨ ਦੀ ਸ਼ੁਰੂਆਤ ਵਧੀਆ ਤਰੀਕੇ ਦੇ ਨਾਲ ਕਰਦੇ ਹਾਂ ਤਾਂ ਮਨ ਦੇ ਵਿੱਚ ਇੱਕ ਵਿਸ਼ਵਾਸ, ਇੱਕ ਭਰੋਸਾ ਬੱਝ ਜਾਂਦਾ ਹੈ, ਹੁਣ ਪੂਰਾ ਦਿਨ ਵਧੀਆ ਬੀਤੇਗਾ, ਕਿਉਂਕਿ ਮੈਂ ਆਪਣੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਕੀਤੀ ਹੈ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਕੀਤੀ ਹੈ। ਫਿਰ ਇਹ ਵਿਸ਼ਵਾਸ, ਭਰੋਸਾ ਪੂਰਾ ਦਿਨ ਸਾਡੇ ਨਾਲ ਕੰਮ ਕਰਦਾ ਹੈ, ਤਾਂ ਹੀ ਪੂਰਾ ਦਿਨ ਮਨ ਖੁਸ਼ ਰਹਿੰਦਾ ਹੈ, ਮਨ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਤੇ ਫਿਰ ਆਓ ਕੱਲ੍ਹ ਤੋਂ ਹੀ ਜਦੋਂ ਹੀ ਸਵੇਰੇ ਉੱਠਣਾ ਹੈ, ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਜਾਪ ਕਰਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਫਿਰ ਇਸ਼ਨਾਨ ਕਰਕੇ gurbani ਦਾ ਪਾਠ ਕਰਨਾ ਹੈ। ਪਾਠ ਕਰਨ ਤੋਂ ਬਾਅਦ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ ਹੈ ਅਤੇ ਕੰਮ ਕਾਰ ਕਰਦਿਆਂ ਹੋਇਆਂ ਵੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਕੇ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।